ਤੇ ਹੈਲੋ ਗਾਇਸ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰੀ ਪਿਆਰੀ ਗੁੱਡ ਮਾਰਨਿੰਗ। ਤੇ ਮਤਲਬ ਕਿ ਵੈਸੇ ਮੈਂ ਸਵੇਰ 3 ਵਜੇ ਦੀ ਉੱਠੀ ਹੋਈ ਹਾਂ, ਕਿਉਂਕਿ ਨਰਿੰਦਰ ਗਿਆ, ਉਹਨਾਂ ਨਾਸ਼ਤਾ ਵਗੈਰਾ ਬਣਾਇਆ। ਉਸ ਤੋਂ ਬਾਅਦ ਮੈਂ ਸੋਚਿਆ ਕਿ ਚਲੋ ਕੀ ਸੌਣਾ ਹਨਾ, ਥੋੜ੍ਹੇ ਬਹੁਤ ਕੰਮ ਕਰ ਲਏ ਇੱਕ ਦੋ। ਤੇ ਉਸ ਤੋਂ ਬਾਅਦ ਮੈਂ ਹੁਣ ਮਤਲਬ ਕਿ 6 ਵੱਜ ਚੁੱਕੇ ਨੇ, ਉੱਪਰ ਹੋ ਗਏ 5-7 ਮਿੰਟ, ਹਾਂ। ਤੇ ਮੈਂ ਇਹਨਾਂ ਨੂੰ 5:45 ਵਜੇ ਦੋਨੇ ਬੱਚਿਆਂ ਨੂੰ ਉਠਾਤਾ ਸੀਗਾ। ਉਹ ਤਾਂ ਦੁੱਧ ਪੀਤਾ ਤੇ ਦੁਬਾਰਾ ਰਜਾਈ ਦੇ ਵਿੱਚ ਪਾਸੇ ਲੈ ਰਿਹਾ। ਤੇ ਇਹ ਮੇਰੀ ਧੀ ਆ ਜਿਹੜੀ ਇੱਥੋਂ ਮੂੰਹ ਜਿਹਾ ਕੱਢ ਕੇ ਪੜਾਈਆਂ ਪੜਾਈਆਂ ਕਰ ਰਹੀ ਸੀ। ਕਹਿੰਦੀ, ਮੈਂ ਇਹਨੂੰ ਕਿਹਾ ਲਿਖ ਲੈ ਹਨਾ, ਇਹਦਾ ਅੱਜ ਹੈਗਾ ਗਾ ਮਤਲਬ ਕਿ ਮੈਮ ਲਿਖਵਾ ਕੇ ਦੇਖੇਗੀ ਕਿ ਵਰਡਸ। ਤੇ ਮੈਂ ਕਿਹਾ ਵੀ ਤੂੰ ਮਤਲਬ ਕਿ ਲਿਖ ਕੇ ਦੇਖ ਲੈ। ਬੋਲੀ, ਮੰਮਾ ਮੰਮਾ ਮੈਂ ਨਾ ਪਈ ਪਈ ਸੁਣਾ ਦੂੰਗੀ ਤੁਹਾਨੂੰ।
ਮਾਰਕੀਟ ਦਾ ਸੁਨਾਮ ਮਾਰਕੀਟ।
ਤੇ ਹੁਣ ਪਈ ਹੋਈ ਹੈ ਇਸ ਤਰ੍ਹਾਂ ਰਜਾਈ ਦੇ ਵਿੱਚ ਤੇ ਇੱਥੇ ਸੁਣਾ ਰਹੀ ਹੈ। ਮਾਰਕੀਟ ਦੇ ਸੁਣਾਵਾਂ ਮੰਮਾ, ਮੰਮਾ ਹੋਮ ਦੇ ਸੁਣਾਵਾਂ ਮੰਮਾ। ਉਹ ਬਦਮਾਸ਼। ਕਿਉਂਕਿ ਇਹਨਾਂ ਦੇ ਚੱਲ ਰਹੇ ਟੈਸਟ, ਤੇ ਇਸ ਕਰਕੇ ਮੈਂ ਥੋੜ੍ਹਾ ਜਲਦੀ ਉਠਾ ਦਿੰਦੀ ਹੁੰਦੀ ਆ ਕਿ ਬੱਚੇ ਉੱਠ ਕੇ ਚਲੋ ਇੱਕ ਘੰਟਾ ਪੜ੍ਹ ਲੈਂਦੇ, ਫਿਰ 7 ਵਜੇ ਤੋਂ ਤਿਆਰ ਹੋ ਜਾਣਗੇ, 8 ਵਜੇ ਸਕੂਲ ਜਾਣਾ ਤਾਂ। ਸੋ ਇਸ ਕਰਕੇ ਆਪਾਂ ਦੇਖੋ, ਇਹ ਵੀ ਮੂੰਹ ਜਿਹਾ ਢੱਕੀ ਜਾਂਦੀ ਹੈ ਦੁਬਾਰੇ, ਤੇ ਕਾਪੀ ਇੱਥੇ ਖੋਲ ਕੇ ਰੱਖਤੀ। ਤੇ ਉਹ ਦੂਜਾ ਤਾਂ ਕਰਦਾ ਕਰਦਾ ਨਾ, 4 ਵਜੇ ਉਠਾਇਆ ਕਰ ਮੰਮਾ, 4 ਵਜੇ। ਤੇ 4 ਵਜੇ ਕਿਹੜਾ, 6 ਵਜੇ ਉਠਾਇਆ, ਫਿਰ ਵੀ ਨਹੀਂ ਉੱਠਿਆ। ਓਏ, 4 ਵਜੇ ਉੱਠ ਕੇ ਕੀ ਕਰ ਲਿਆ?
ਕਿਹਨੇ ਕਿਹਾ?
ਕਿਹਨੇ ਕਿਹਾ? ਤੇ ਪੈਨ ਨੂੰ ਥੋੜਾ ਨਾ ਕਿਹਾ, ਮੈਂ ਕਿਹਾ ਕੰਮ ਕਰ ਬਾਈ, ਉੱਠ ਕੇ ਪੜ੍ਹਾਈ ਕਰ। ਉੱਠਿਆ ਤਾਂ ਇੱਥੋਂ ਜਾਂਦਾ ਨਹੀਂ ਰਜਾਈ ਚੋਂ, ਗੱਲਾਂ ਕਰਦਾ ਵੱਡੀਆਂ ਵੱਡੀਆਂ। ਬੁੱਲ ਫਟ ਗਏ ਮੇਰੇ ਤੋਂ।
ਕੋਈ ਕੰਮ ਦੱਸੋ ਮੇਰੀ ਤਾਂ ਬੋਰੋਸਿਲ ਲਾਇਆ।
ਅਬਿੰਦਰ ਬੁੱਲ ਫਟ ਬੜੋ ਸਿਰ ਲੱਗਦਾ ਨਹੀਂ। ਮੈਂ ਲਾ ਲੂ ਨੀ ਮੇਰੀ ਧੀ ਉੱਪਰ ਨੂੰ ਹੋਣੀ ਥੋੜੀ ਜਿਹੀ। ਨੀ ਮੇਰੀ ਜਾਨ ਨੀ, ਨੀ ਮੇਰੀ ਜਾਨ ਨੀ।
ਇਹ ਚ ਤਾਂ ਐਂ ਲੱਗਦਾ ਕਿ ਮੈਂ ਵਾਲ ਕੀਤੇ ਆ।
ਇਸ ਤਾਂ ਤੂੰ ਐ ਵੀ ਲੱਗਦਾ ਵਾਲੀ ਗੋਰੀ ਗੋਰੀ ਹੈ, ਹੈਂ? ਜਦੋਂ ਕਹਿੰਦੀ ਹੈ ਹੀ ਨਹੀਂ ਕਿ ਹੈਗੀ ਆ। ਇਸ ਤਾਂ ਉਪਿੰਦਰ ਵੀ ਗੋਰਾ ਗੋਰਾ ਲੱਗਦਾ। ਗੁੱਗੂ ਆ ਇਹ ਮੇਰਾ ਗੁੱਗੂ ਆ। ਉੱਠ ਗਿਆ ਨੀ, ਉੱਠ ਗਿਆ ਨੀ।
ਗੋਕੂ।
ਤੇ ਹੁਣ ਮੈਂ ਦਿੰਦੀ ਆ ਉਪਿੰਦਰ ਨੂੰ ਮਤਲਬ ਕਿ ਐਲੋਵੇਰਾ ਦਾ ਜੂਸ, ਕਿਉਂਕਿ ਪਾਣੀ ਦੇ ਵਿੱਚ ਨਾ ਪਾ ਕੇ ਦੇਣਾ ਹੁੰਦਾ ਇਹਨੂੰ।
ਐਲੋਵੇਰਾ?
ਕਿਹਾ ਐਲੋਵੇਰੀ ਉਹ
ਆਮਲਾ।
ਆਮਲਾ, ਹਾਂ ਸੱਚ, ਸੌਰੀ, ਐਲੋਵੇਰਾ ਨਹੀਂ ਹੈ, ਐਲੋਵੇਰਾ ਦਾ ਅਲੱਗ ਹੈ, ਹਾਂ।
ਐਲੋਵੇਰਾ ਦਾ ਜੂਸ ਕਿਹਾ।
ਤੇ ਆਮਲੇ ਦਾ ਜੂਸ, ਉਹਦਾ ਮਤਲਬ ਕਿ ਜੂਸ ਵੀ ਲੈ ਕੇ ਆਏ ਸੀ ਅਸੀਂ, ਮੁਰੱਬਾ ਵੀ ਲੈ ਕੇ ਆਏ ਸੀ ਉਪਿੰਦਰ ਦੇ ਲਈ, ਕਿਉਂਕਿ ਇਹਦੀ ਆਈਸ ਦੀ ਮਤਲਬ ਕਿ ਜੋ ਨਿਗਾਹ ਹੈ ਪਹਿਲਾਂ ਨਾਲ ਤਾਂ ਵੱਧ ਗਈ ਥੋੜ੍ਹੀ ਜਿਹੀ।
ਮੈਨੂੰ ਲੱਗਿਆ ਇੱਕ ਭਗਵਾਨ ਰੱਬ।
ਤੇ ਪਰ ਉਹਨੇ ਨਾ ਸਾਨੂੰ ਕਿਹਾ ਸੀਗਾ ਡਾਕਟਰ ਨੇ ਕਿ ਅਗਰ ਤੁਸੀਂ ਆਮਲਾ ਖਿਲਾਓਗੇ ਸੁਬਾਹ, ਜਾਂ ਫਿਰ ਇਹਨੂੰ ਪਾਣੀ ਦੇ ਵਿੱਚ ਆਮਲੇ ਦੋ ਢੱਕਣ ਪਾ ਕੇ ਤੇ ਅੱਧਾ ਗਲਾਸ ਪਾਣੀ ਦਾ ਜੋ ਵੀ ਹੈ ਇਸ ਤਰ੍ਹਾਂ ਦਿਓਗੇ ਨਾ, ਤਾਂ ਉਹਦੇ ਨਾਲ ਜਲਦੀ ਨਿਗਾਹ ਵੱਧਦੀ ਹੈ। ਤੇ ਇਸ ਕਰਕੇ ਮੈਂ ਸੋਚਿਆ ਕਿ ਚਲੋ ਅੱਜ ਹੁਣ ਉਪਿੰਦਰ ਨੂੰ ਅਸੀਂ ਉਹ ਦਿੰਦੇ ਹੁੰਦੇ ਸੁਬਾਹ ਸੁਬਾਹ। ਬਟ ਅੱਜ ਨਾ ਇਹਦੇ ਪਾਪਾ ਨੇ ਕਿਹਾ ਹੋਇਆ ਕਿ ਸਵੇਰੇ ਪਹਿਲਾਂ ਉਹ ਪੀਣਾ ਤੇ ਫਿਰ ਦੁੱਧ ਪੀਣਾ, ਤੇ ਦੁੱਧ ਵੀ ਜਿਹੜਾ ਹੈਗਾ ਬਿਨਾਂ ਪੱਤੀ ਤੋਂ ਦੇਣਾ। ਦੁੱਧ ਤਾਂ ਮੈਂ ਦੇਤਾ, ਕਿਉਂਕਿ ਐਵੇਂ ਉੱਠਦੇ ਨਹੀਂ, ਹੁਣ ਕੀ ਕਰੀਏ, ਮਜਬੂਰੀ ਹੋ ਜਾਂਦੀ ਹੈ ਨਾ। ਬਟ ਮੈਂ ਸੋਚਿਆ ਕਿ ਚਲੋ ਹੁਣ ਇਹਨੂੰ ਆਮਲੇ ਦਾ ਜੂਸ ਦੇ ਦੂੰਗੀ। ਤੇ ਤੂੰ ਕਿੱਥੇ ਜੀ ਗਿਰਿਆ ਜੀ ਪਿਆ ਨਾ, ਤਾਂ ਤੂੰ ਗਿਰਿਆ ਜੀ ਆ। ਹਾਂ, ਆ ਦੇਖ, ਅੱਧੀਆਂ ਬਾਹਾਂ ਵਾਲੇ ਕੱਪੜੇ ਪਾ ਪਾ ਕੇ ਪਏ ਆ, ਜਿਵੇਂ ਬਾਹਲੀ ਗਰਮੀ ਹੁੰਦੀ ਆ। ਤੇ ਸਵੇਰੇ
ਅੱਧੀ ਵਾਲਾ ਥੋੜੀ ਨਾ। ਤੁਸੀਂ ਮੇਰੇ ਆਪ ਅੱਧੀਆਂ ਬਾਹਾਂ ਲਈ
ਪੂਰੀ ਬਾਹਾਂ ਦੀਆਂ।
ਤੇ ਸਵੇਰੇ ਸਵੇਰੇ ਫਿਰ ਐ ਕੁੰਗੜੇ ਪੈਂਦੇ ਇੱਕ ਦੂਜੇ ਨੂੰ ਚਿੰਬੜ ਕੇ ਪੂਰੇ।
ਪੂਰੀ।
ਮਜ਼ੇ ਆਉਂਦੇ ਆ।
ਹਾਂ, ਤੇ ਨਿਮਰਤ ਨੇ ਹੁਣ ਪਾਪਾ ਨਾਲ ਗੱਲ ਕੀਤੀ, ਪਾਪਾ ਕਹਿੰਦੇ ਆ ਕੇ ਫਿਰ ਪਰਚੀਆਂ ਖੇਲਾਂਗੇ।
ਮੈਨੂੰ ਪਤਾ। ਪਤਾ।
ਹਾਂ, ਅਸੀਂ ਰਾਤ ਪਰਚੀਆਂ ਖੇਡੀਆਂ ਤਾਂ ਬੜਾ ਮਜ਼ਾ ਆਇਆ ਨਾ।
ਮੈਂ ਜਿੱਤ ਗਈ, ਮੈਂ ਤਿੰਨ ਵਾਰ ਜਿੱਤ ਗਈ।
ਤੂੰ ਤਾਂ ਜਿੱਤਦੀ ਰਹਿਣਾ ਬਾਈ।
ਪਾਪਾ ਮਦਦ ਕਰਦੇ ਤੇਰੀ।
ਹਾਂ, ਪਾਪਾ ਹੈਲਪ ਕਰਦੇ ਨੇ।
ਪਰ ਮੈਂ ਇੱਕ ਵਾਰ ਖੁਦ ਕੀਤੀ ਸੀ, ਮੈਂ ਜਿੱਤੀ।
ਹਾਂ, ਮੈਂ ਖੁਦ ਕੀਤੀ ਸੀ, ਖੁਦ ਕੀਤੀ ਸੀ ਬਾਈ। ਤੇ ਚਲੋ ਬਾਈ, ਹੁਣ ਆਪਾਂ ਕਰਦੇ ਆ ਬੱਚਿਆਂ ਨੂੰ ਤਿਆਰ।
ਵਧੀਆ ਕਰੀ ਜਾਉਂਗੇ।
ਪਹਿਲਾਂ ਜੇ ਅੱਧਾ ਘੰਟਾ ਹੋਰ 20 ਮਿੰਟ ਮੈਂ ਇਹਨੂੰ ਪੜ੍ਹਾ ਦਾ ਥੋੜਾ ਜਿਹਾ, ਫਿਰ ਆਪਾਂ ਬੱਚਿਆਂ ਨੂੰ ਕਰਾਂਗੇ ਤਿਆਰ, ਸਕੂਲ ਭੇਜਾਂਗੇ ਮੇਰੇ ਪੁੱਤ ਨੂੰ। ਸੋਹਣਾ ਸੋਹਣਾ ਪੇਪਰ ਕਰਕੇ ਆਈ, ਬੋਲ ਬੋਲ ਕੇ ਲਿਖ ਕੇ ਆਈ, ਜਿਵੇਂ ਮੰਮਾ ਦੱਸਦੀ ਹੈ ਬ ਰੋ ਨ, ਠੀਕ ਹੈ, ਜਿਵੇਂ ਹੋ ਮ, मतलब कि उन्होंने जो बोल के आएगा आपको पता है कि मात्रा तब क्या लगती है।
ਚੰਗਾ।
ओके, तो ऐसे ही मतलब कि ਮਾਤਰਾ ਨਹੀਂ ਕਹਿ ਸਕਦੇ ਹਿੰਦੀ ਦੇ ਵਿੱਚ ਆਪਾਂ, ਤੇ ਕੌਣ ਸਾ ਵੋਵਲ ਆਏਗਾ A E I O U, ਤੇ ਉਸ ਹਿਸਾਬ ਦੇ ਨਾਲ ਲਿਖਣਾ। ਤੇ ਹੁਣ ਤੂੰ ਪੜ੍ਹਨ ਬਹਿ ਜਾ, ਤੇਰਾ ਵੀਰਾ ਆਈ ਬੈਠੂਗਾ ਤੇਰੇ ਕੋਲ ਸਮਾਧੀ ਲਾ ਕੇ।
ਪਾਣੀ।
ਤੂੰ ਵੀ ਕਰ ਲੈ ਕੋਈ ਕਿਤਾਬ ਚੱਕ ਲੈ, SST ਦਾ ਟੈਸਟ ਆ ਤੇਰਾ ਕੱਲ ਪਰਸੋਂ ਨੂੰ।
ਇਹ ਵਾਲਾ, ਇਹ ਵਾਲਾ ਮੰਮਾ।
ਤੈਨੂੰ ਮੈਂ ਕਿਹਾ ਥੋੜੀ ਪੜ੍ਹਾਈ ਕਰ ਲੈ, ਤੇ ਨਿਮਰਤ ਨੂੰ ਭੇਜਤਾ ਕਿ ਬੈਗ ਲਿਆ, ਤੇ ਤੇਥੋਂ ਤੁਰਿਆ ਨੀ ਜਾਂਦਾ, ਤੂੰ ਬੁੱਢਾ ਹੋ ਗਿਆ। ਉਹ ਵੀ ਇਹੋ ਜਿਹੀ ਹੈਗੀ, ਭੱਜ ਕੇ ਆਖੇ ਲੱਗ ਜਾਂਦੀ ਹੈ ਵੀਰਾ ਜਿਵੇਂ ਕਹਿੰਦਾ। ਚੱਲ ਫੜਾ ਵੀਰੇ ਨੂੰ ਬੈਗ। ਹੁਣ ਆਪਾਂ ਬੱਚਿਆਂ ਨੂੰ ਸਕੂਲ ਛੱਡਤਾ, ਸਕੂਲ ਚਲੇ ਗਏ ਬੱਚੇ, ਤੇ ਆ ਕੇ ਮੈਂ ਸੋਚਿਆ ਮੈਂ ਵੀ ਆਪਣਾ ਨਾਸ਼ਤਾ ਕਰ ਲੂੰ। ਤੇ ਸਵੇਰ ਦਾ ਨਾਸ਼ਤਾ ਜਿਹੜਾ ਥੋੜ੍ਹਾ ਹੈਲਦੀ ਹੋ ਜਾਵੇ ਤਾਂ ਜ਼ਿਆਦਾ ਵਧੀਆ ਚੀਜ਼ ਆ। ਤੇ ਮੈਂ ਉਹਦੇ ਲਈ ਬਣਾਇਆ ਮਤਲਬ ਕਿ ਮੈਂ ਲਏ ਸੀ ਸਵੀਟ ਕੋਰਨ, ਤੇ ਉਹਨਾਂ ਨੂੰ ਬੋਇਲ ਕੀਤਾ। ਉਹਦੇ ਵਿੱਚ ਮੈਂ ਗਾਜਰ ਪਾਈ ਹੈ, ਖੀਰਾ ਪਾਇਆ ਤੇ ਨਾਲ ਹੀ ਇੱਕ ਪਿਆਜ਼ ਪਾਇਆ, ਤੇ ਇਹਨਾਂ ਨੂੰ ਕਰਕੇ ਤੇ ਮੈਂ ਵਿੱਚ ਪਾ ਲਿਆ ਥੋੜ੍ਹਾ ਚਾਟ ਮਸਾਲਾ, ਤੇ ਇੰਨੀ ਜਮੀ ਮਤਲਬ ਕਿ ਸੈਲਡ ਦੀ ਤਰ੍ਹਾਂ ਬਣਿਆ ਨਾ, ਬਹੁਤ ਵਧੀਆ ਚੀਜ਼ ਹੈ ਤੇ ਹੈਲਦੀ ਵੀ ਹੈ, ਤੇ ਸਾਨੂੰ ਖਾਣਾ ਚਾਹੀਦਾ। ਵਾਓ, ਬਹੁਤ ਮਜ਼ਾ ਆਇਆ, ਟਰਾਈ ਕਰਕੇ ਜ਼ਰੂਰ ਦੇਖਣਾ। ਆਸਾਨ ਵੀ ਹੈ ਤੇ ਮਜ਼ਾ ਵੀ ਇੰਨਾ ਜ਼ਿਆਦਾ ਆ ਰਿਹਾ ਨਾ ਖਾਣ ਦੇ ਵਿੱਚ। ਵਾਓ, ਕਿਉਂਕਿ ਸਵੇਰੇ ਸਵੇਰੇ ਕਈ ਵਾਰ ਆਪਾਂ ਮਤਲਬ ਕਿ ਇੰਨੀਆਂ ਤਲੀਆਂ ਫਲੀਆਂ ਚੀਜ਼ਾਂ ਖਾਂਦੇ ਹਾਂ ਤੇ ਉਹਦੇ ਨਾਲ ਵਧੀਆ ਮੈਨੂੰ ਲੱਗਦਾ ਇਹ ਹੈਲਦੀ ਹੈ। ਤਲੀਆਂ ਫਲੀਆਂ ਖਾਣੀਆਂ ਥੋੜ੍ਹਾ ਦਿਨ ਦੇ ਵਿੱਚ ਖਾ ਲਓ ਤੇ ਜਾਂ ਥੋੜ੍ਹਾ ਰੁਕ ਕੇ ਖਾ ਲਓ, ਲੇਕਿਨ ਸੁਬਾਹ ਸੁਬਾਹ ਦੀ ਸਭ ਤੋਂ ਪਹਿਲੀ ਡਾਈਟ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ ਹੈਲਦੀ। ਤੇ ਸੋ ਮੈਂ ਹੈਲਦੀ ਹੈਲਦੀ ਖਾ ਰਹੀ ਹਾਂ। ਤੇ ਅੱਜ ਫਿਰ 3 ਵਜੇ ਸੁਬਾਹ ਉੱਠ ਕੇ ਨਰਿੰਦਰ ਨੇ ਡਿਊਟੀ ਜਾਣਾ ਸੀ, ਉਹ ਕਹਿੰਦੇ ਮੈਨੂੰ ਉਹੀ ਵਾਲਾ ਸੈਲਡ ਬਣਾ ਕੇ ਦੇ। ਸੋ ਮੈਂ ਅੱਜ ਫਿਰ ਬਣਾਇਆ, ਮਤਲਬ ਸਵੀਟ ਕੋਰਨ ਨੂੰ ਜਿਹੜਾ ਬੋਇਲ ਕੀਤਾ, ਵਿੱਚ ਕੈਰਟ ਤੇ ਕਕੰਬਰ, ਖੀਰਾ ਤੇ ਪਿਆਜ਼ ਪਾਇਆ, ਤੇ ਉਸ ਤੋਂ ਬਾਅਦ ਮੈਂ ਨਿੰਬੂ ਪਾਇਆ ਥੋੜ੍ਹਾ ਤੇ ਚਾਟ ਮਸਾਲਾ ਪਾਇਆ। ਤੇ ਉਹਨਾਂ ਦਾ ਫੋਨ ਆਇਆ, ਬਹੁਤ ਟੇਸਟੀ ਲੱਗੀ ਕਹਿੰਦੇ ਮੈਨੂੰ ਇਹ ਵਾਲੀ ਡਿਜ਼ਾਈਟ ਉਹਨਾਂ ਨੇ ਪਹਿਲੀ ਦੀ ਸੀ। ਤੇ ਇੱਧਰ ਬਣ ਰਿਹਾ ਬੱਚਿਆਂ ਦਾ ਦੁੱਧ, ਤੇ ਉੱਪਰ ਟਾਈਮ ਵੀ ਜਿਹੜਾ ਹੈਗਾ 4:15 ਵੱਜ ਚੁੱਕੇ ਨੇ ਤੇ ਬੱਚੇ ਹਜੇ ਸੁੱਤੇ ਪਏ ਨੇ। ਇਹਨਾਂ ਨੂੰ ਮੈਂ ਤੇ ਮੈਂ ਬੱਚਿਆਂ ਨੂੰ ਪਤਾ ਸਕੂਲੋਂ ਛੱਡ ਕੇ ਆ ਗਈ, ਬੱਚੇ ਸਕੂਲ ਚਲੇ ਗਏ, ਤੇ ਉਸ ਤੋਂ ਬਾਅਦ ਮੈਂ ਆ ਕੇ ਸਿੱਧਾ ਕੰਬਲ ਦੇ ਵਿੱਚ ਹੀ ਬੈਠ ਗਈ, ਕਿਉਂਕਿ ਕਾਫੀ ਜ਼ਿਆਦਾ ਠੰਡ ਹੋ ਰਹੀ ਹੈ ਬਾਹਰ ਤੇ ਹੱਥ ਪੈਰ ਇੰਨੇ ਜ਼ਿਆਦਾ ਠੰਡੇ ਹੋ ਰਹੇ ਨੇ, ਪਾਣੀ ਨੂੰ ਤਾਂ ਹੱਥ ਲਗਾਉਣ ਨੂੰ ਬਿਲਕੁਲ ਵੀ ਮਨ ਨਹੀਂ ਕਰ ਰਿਹਾ। ਮੈਂ ਕਿਹਾ ਚਲੋ ਥੋੜ੍ਹਾ ਰੁਕ ਕੇ ਕਰਦੀ ਹਾਂ। ਤੇ ਇੱਕ ਦੋ ਵੀਡੀਓ ਪਾਈਆਂ ਸੀ, ਉਹ ਵੀ ਐਡਿਟ ਕੀਤੀਆਂ। ਤੇ ਅੱਜ ਇੱਕ ਹੋਰ ਖੁਸ਼ਖਬਰੀ ਦਾ ਫੋਨ ਆਇਆ, ਕਿ ਸਾਡੇ ਘਰੇ ਆਇਆ ਛੋਟਾ ਜਿਹਾ ਬੇਬੀ, ਜੋ ਕਿ ਮੇਰੇ ਭਤੀਜੇ ਦਾ, ਮਤਲਬ ਜੋ ਅਸੀਂ ਪਿਛਲੀ ਵਾਰ ਵਿਆਹ ਗਏ ਸੀ ਨਾ ਅਕਤੂਬਰ ਦੇ ਵਿੱਚ, ਵੀਡੀਓ ਪਾਈਆਂ ਸੀ ਮੈਂ YouTube ਤੇ, ਤੇ ਉਹਨਾਂ ਦੇ ਹੋਇਆ ਛੋਟਾ ਜਿਹਾ ਬੇਬੀ ਲੜਕਾ। ਤੇ ਸੁਬਾਹ ਸੁਬਾਹ ਅੱਜ ਗੁੱਡ ਨਿਊਜ਼ ਮਿਲੀ ਤੇ ਵਧੀਆ ਲੱਗਿਆ ਹੈ ਨਾ। ਉਸ ਤੋਂ ਬਾਅਦ ਨਾਲ ਥੋੜ੍ਹੀ ਜਿਹਾ ਇਹ ਤਾਂ ਜ਼ਰੂਰ ਹੋ ਗਿਆ ਕਿ ਥੋੜ੍ਹੀ ਜਿਹੀ ਮਤਲਬ ਕਿ ਪ੍ਰੋਬਲਮ ਆ ਕਿ ਉਹ ਕਹਿੰਦੇ ਜੋ ਬੇਬੀ ਹੈ ਥੋੜ੍ਹਾ ਮਤਲਬ ਕਿ weight ਹੈ ਜੋ ਉਸ ਦਾ ਘੱਟ ਹੈ, ਤੇ ਜਾਂ ਥੋੜ੍ਹੇ ਬਹੁਤ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਕੋਈ ਇਨਫੈਕਸ਼ਨ ਵਗੈਰਾ ਹੋ ਗਈ, ਤੇ ਉਹਨੂੰ ਮਤਲਬ ਕਿ ਮਸ਼ੀਨ ਦੇ ਵਿੱਚ ਰੱਖਿਆ ਹੋਇਆ ਗਾ। ਤੇ ਲੇਕਿਨ ਵੈਸੇ ਚਲੋ ਠੀਕ ਹੈ ਨਾ। ਤੇ ਸੋ ਇਹ ਵੀ ਖੁਸ਼ਖਬਰੀ ਹੈ। ਤੇ ਹੁਣ ਨਿਮਰਤ ਨੂੰ ਇੰਨੀ ਜਲਦੀ ਪੈ ਰਹੀ ਹੈ ਕਿ ਮੰਮਾ ਜਲਦੀ ਲੈ ਕੇ ਚੱਲੋ, ਮਤਲਬ ਕਿ ਘਰੇ ਦੇਖਣ ਦੇ ਲਈ। ਵੈਸੇ ਵੀ ਪਤਾ ਅੱਜ ਕੱਲ੍ਹ ਕੀ ਹੈ, ਮਤਲਬ ਵੈਸੇ ਇੱਕ ਤਾਂ ਠੰਡ ਹੈ, ਦੂਸਰਾ ਗੱਲ ਨਾ ਬੱਚਿਆਂ ਦੇ ਵਿੱਚ ਤੇ ਬੱਚਿਆਂ 'ਚ ਥੋੜ੍ਹੀ ਬਹੁਤ ਪ੍ਰੋਬਲਮ ਹੋ ਹੀ ਜਾਂਦੀ ਹੈ ਹਮੇਸ਼ਾ। ਅੱਜ ਕੱਲ੍ਹ ਤਾਂ ਖਾਸ ਕਰਕੇ ਹੈ ਨਾ, ਉਹੋ ਜਿਹਾ ਖਾਣ ਪੀਣ ਨਹੀਂ ਰਿਹਾ, ਸਭ ਕੁਛ ਰਿਹਾ। ਜਦੋਂ ਨਿਮਰਤ ਹੋਈ ਹੈ, ਪਹਿਲਾਂ ਨਿਮਰਤ ਵੀ ਐਡਮਿਟ ਰਹੀ ਸੀ ਹਸਪੀਟਲ ਦੇ ਵਿੱਚ, ਇਹਨੂੰ ਵੀ ਕਾਫੀ ਜ਼ਿਆਦਾ ਜਿਹੜਾ ਜੌਂਡਿਸ ਹੋ ਗਿਆ ਸੀਗਾ ਤੇ ਪੀਲੀਆ ਦੀ ਕਾਫੀ ਹੋ ਗਈ ਸੀ ਪ੍ਰੋਬਲਮ। ਤੇ ਸੋ ਇਸ ਕਰਕੇ ਫਿਰ ਇਹਨੂੰ ਅਸੀਂ ਕਿੰਨੇ ਦਿਨ ਤੱਕ ਜਿਹੜਾ ਐਡਮਿਟ ਰੱਖਿਆ ਸੀਗਾ ਹੈ ਨਾ। ਤੇ ਅੱਜ ਕੱਲ੍ਹ ਬੱਚਿਆਂ ਨੂੰ ਲਗਭਗ ਇਹ ਚੀਜ਼ਾਂ ਚਲੋ ਹੋ ਜਾਂਦੀਆਂ ਨੇ, ਤੇ ਵੈਸੇ ਠੀਕ ਹੈ। ਤੇ ਪਰ ਸਾਨੂੰ ਬਹੁਤ ਖੁਸ਼ੀ ਹੋਈ ਕਿ ਹਾਂ ਚਲੋ ਬਈ ਹੈ ਨਾ, ਸਾਰਿਆਂ ਨੂੰ ਪਰਮਾਤਮਾ ਮਤਲਬ ਕਿ ਦੇਵੇ ਹੈ ਨਾ, ਨਾ ਤਾਂ ਲੜਕੀਆਂ ਬਿਨਾਂ ਸਰਦਾ ਤੇ ਨਾ ਹੀ ਲੜਕਿਆਂ ਬਿਨਾਂ, ਦੋਨੇ ਹੀ ਘਰ ਦੀ ਰੌਣਕ ਨੇ ਤੇ ਦੋਨੇ ਹੀ ਪਰਮਾਤਮਾ ਸਭ ਨੂੰ ਦੇਵੇ। ਤੇ ਵੀ are so happy. ਮੈਨੂੰ ਹੱਸ ਰਹੇ ਸੀ ਕਿ ਤੂੰ ਦਾਦੀ ਬਣ ਗਈ, ਮਤਲਬ ਮੈਂ ਭੂਆ ਲੱਗੀ ਤੇ ਦਾਦੀ ਬਣ ਗਈ। ਮੈਂ ਕਿਹਾ ਚਲੋ ਕੋਈ ਨਾ ਬਈ, ਜੋ ਰਿਸ਼ਤਾ ਹੈ ਉਹ ਤਾਂ ਹੈ ਹੀ ਹਾਂ ਕਿ ਨਹੀਂ। ਤੇ ਹੁਣ ਅਸੀਂ ਦੇਖਦੇ ਹਾਂ ਕਿ ਕਦੋਂ ਚੱਲਦੇ ਹਾਂ ਤੇ ਕਦੋਂ ਜਾਂਦੇ ਹਾਂ ਕਾਕੇ ਨੂੰ ਦੇਖਣ। ਤੇ ਆਪਾਂ ਹੁਣ ਇਸ ਨਾਲ ਹੀ ਅੱਜ ਮੈਂ ਕਰੂੰਗੀ ਬਲੌਗ the and. ਤੇ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਤੇ ਆਪਾਂ ਮਿਲਾਂਗੇ ਹੁਣ ਨਵੇਂ ਬਲੌਗ ਦੇ ਵਿੱਚ। ਅੱਜ ਕੀ ਕੀ ਚੈਲੰਜ ਨੇ ਮੇਰੇ ਨਾਲ ਹੋਣ ਵਾਲੇ, ਕਿਉਂਕਿ ਮੈਨੂੰ ਕੀਤੇ ਹੋਏ ਨੇ ਨਰਿੰਦਰ, ਤੇ ਉਹ ਅੱਜ ਅਸੀਂ ਦਿਨੇ ਕਰਾਂਗੇ। ਤੇ ਅੱਗੇ ਦੇਖਦੇ ਰਹੋ ਵੀਡੀਓ ਨੂੰ।